ਇਹ ਜਿਹੜਾ ਮੈਂ ਇੱਕ ਸਾਲ ਗਵਰਨਰ ਰਿਹਾ, ਜਿਹੜੀਆਂ ਕਲੱਬਾਂ ਨੇ ਮਾਨਵਤਾ ਦੀ ਸੇਵਾ ਕੀਤੀ ਹੈ, ਲੋੜਵੰਦ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਸਾਰਿਆਂ ਨੂੰ ਅੱਜ ਸਨਮਾਨਿਤ ਕੀਤਾ ਗਿਆ। ਉਚੇਚੇ ਤੌਰ ਤੇ ਮੇਰੇ ਚੀਫ ਗੈਸਟ ਮਲਟੀਪਲ ਦੇ ਐਕਸ ਚੇਅਰਮੈਨ ਪੰਕਜ ਜੀ ਆਏ ਨੇ, ਮੈਂ ਉਹ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਹੜਾ ਦੇਹਰਾਦੂਨ ਤੋਂ ਮੇਰੇ ਵਾਸਤੇ ਟਾਈਮ ਕੱਢ ਗਿਆ ਨੇ। ਮੈਂ ਸਦਾ ਰਿਣੀ ਰਹਾਂਗਾ ਇਹਨਾਂ ਦਾ। ਬਾਕੀ ਪਰਮਾਤਮਾ ਦੀ ਕਿਰਪਾ ਨਾਲ, ਗੁਰੂ ਦੀ ਕਿਰਪਾ ਨਾਲ, ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਨਾਲ ਅੱਜ ਬੇਗੋਵਾਲ ਦਾ ਨਾਂ ਜਿਹੜਾ ਡਿਸਟ੍ਰਿਕਟ ਤਿੰਨ ਸੌ ਇੱਕੀ ਡੀ ਪੰਤਾਲੀ ਸਾਲ ਦੇ ਇਤਿਹਾਸ 'ਚ ਪਹਿਲੀ ਵਾਰੀ ਕਿ ਇਕਾਨਵੇਂ ਐਮਜੀਐਫ ਬਣੇ ਨੇ ਸਾਲ 'ਚ। ਜਦੋਂ ਦੀ ਡਿਸਟ੍ਰਿਕਟ ਚੱਲੀ ਹੈ, ਸਭ ਤੋਂ ਵੱਧ ਐਮਜੀਐਫ ਹੁਣ ਬਣੇ ਨੇ। ਬੜੇ ਮਾਣ ਦੀ ਗੱਲ ਏ। ਦਸ ਸਾਲਾਂ ਬਾਅਦ, ਦਸ ਸਾਲ ਦਾ ਇਤਿਹਾਸ ਮੇਰੇ ਕੋਲ ਹੈਗਾ, ਹੋ ਸਕਦਾ ਵੀਹ ਸਾਲ ਵੀ ਹੋਵੇ, ਪਹਿਲੀ ਵਾਰੀ ਇੱਕ ਸੌ ਚੁਹੱਤਰ ਪਲੱਸ ਮੈਂਬਰਸ਼ਿਪ ਗਈ ਹੈ। ਇਹ ਵੀ ਬੜੇ ਮਾਣ ਦੀ ਗੱਲ ਏ। ਜੇ ਆਪਾਂ ਕਲੱਬਾਂ ਦੇ ਪਾਸੇ ਜਾਈਏ ਤੇ ਮੈਂ ਉਹ ਵੀ ਦਸ ਸਾਲ ਕਹਿ ਲਵਾਂ ਤਾਂ ਕੋਈ ਛੋਟੀ ਵੱਡੀ ਗੱਲ ਨਹੀਂ ਹੈਗੀ। ਮੈਂ ਕੱਲੇ ਕੱਲੇ ਕਲੱਬ ਦਾ, ਕੱਲੇ ਕੱਲੇ ਲਾਇਨ ਮੈਂਬਰ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਮੇਰੇ ਵਾਸਤੇ ਇੰਨੇ ਵਧੀਆ ਪ੍ਰੋਜੈਕਟ ਲਾਏ, ਲੋੜਵੰਦ ਪਰਿਵਾਰਾਂ ਦੀ ਸੇਵਾ ਕੀਤੀ। ਮੈਂ ਮੇਰੇ ਕੋਲ ਕੋਈ ਅੱਖਰ ਨਹੀਂ, ਮੈਂ ਤੇ ਜੇ ਮੈਂ ਕਹਿ ਲਾਂ, ਮੇਰੇ ਕੋਲ ਹਰ ਵੇਲੇ ਮੂੰਹ 'ਚ ਇਹੀ ਨਿਕਲਦਾ ਹੈ ਕਿ ਲੱਗਦਾ ਹੈ ਕਿ ਮੈਂ ਤੇ ਇੰਨੇ ਜੋਗਾ ਨਹੀਂ ਸੀ ਹੈਗਾ, ਪਰਮਾਤਮਾ ਨੇ ਖੁਦ ਹਾਜ਼ਰ ਹੋ ਕੇ ਸਾਰੇ ਕੰਮ ਕਰਾਏ ਨੇ। ਨਹੀਂ ਤੇ ਸਾਡੀਆਂ ਕਲੱਬਾਂ ਦੇ ਕਈ ਪੀਡੀਜੀ ਕਈ ਕਈ ਗੱਲਾਂ ਕਰਦੇ ਸੀ, ਪਰ ਪਰਮਾਤਮਾ ਜਿਹਦੇ ਨਾਲ ਹੋਵੇ ਉਹਦਾ ਨਾ ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਇਸ ਕਰਕੇ ਉਹ ਹਮੇਸ਼ਾ ਹੀ ਪਰਮਾਤਮਾ ਨੂੰ ਚੜ੍ਹਦੀ ਕਲਾ ਰਹਿੰਦਾ ਹੈ। ਮੈਂ ਆਪਣੇ ਲਾਇਨ ਮੈਂਬਰਾਂ ਨੂੰ, ਆਪਣੇ ਸਾਰੇ ਹੀ ਪੀਡੀਜੀ ਨੂੰ ਇਹੀ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਤੁਸੀਂ ਮੇਰਾ ਸਾਥ ਦਿੱਤਾ, ਇੱਦਾਂ ਹੀ ਵੀ ਐਮ ਗੋਇਲ ਸਾਹਿਬ ਦੀ ਟੀਮ ਦਾ ਪੂਰਾ ਆਪਾਂ ਸਾਥ ਦੇਣਾ ਹੈ। ਆਪਾਂ ਵੱਧ ਤੋਂ ਵੱਧ ਕੰਮ ਕਰਨਾ। ਸਭ ਤੋਂ ਵੱਡੀ ਇਤਿਹਾਸਕ ਗੱਲ ਹੈਗੀ ਏ ਕਿ ਤਿੰਨ ਸੌ ਇੱਕੀ ਡੀ ਦੁਨੀਆ ਦੀ ਇੱਕੋ ਇੱਕ ਡਿਸਟ੍ਰਿਕਟ ਹੈ ਜਿਹਨੇ ਪੱਚੀ ਘਰ ਬਣਾ ਕੇ ਦਿੱਤੇ ਦੋ ਸਾਲ ਵਿੱਚ। ਇੱਕੋ ਇੱਕ ਡਿਸਟ੍ਰਿਕਟ ਇਹ ਹੈਗੀ ਜਿਹਦਾ ਕਿ ਨਾਂ ਰੋਸ਼ਨ ਕੀਤਾ ਹੈਗਾ। ਇਹ ਸਾਰਾ ਮੇਰੇ ਮੈਂਬਰਾਂ ਦੇ ਸਹਿਯੋਗ ਸਦਕਾ ਹੀ ਹੈ ਸਾਰੀ। ਉਹਨਾਂ ਪਰਮਾਤਮਾ ਕਰੇ ਮੇਰੀ ਕਲੱਬ ਨੂੰ ਖਾਸ ਕਰਕੇ ਇੰਨੀ ਸ਼ਕਤੀ ਦੇਵੇ, ਮੈਂ ਆਉਣ ਵਾਲੇ ਸਮੇਂ 'ਚ ਆਪਣਾ ਮੇਰਾ ਕਲੱਬ, ਮੈਂ ਜੇ ਕਹਿ ਲਾਂ, ਮੈਂ ਤਿੰਨ ਸੌ ਤੋਂ ਉੱਪਰ ਇਕੱਲਾ ਪ੍ਰੋਜੈਕਟ ਮੇਰੀ ਕਲੱਬ ਨੇ ਕੀਤੇ ਨੇ, ਤਿੰਨ ਸੌ ਤੋਂ ਉੱਪਰ ਪ੍ਰੋਜੈਕਟ। ਮੈਨੂੰ ਆਸ ਹੈ, ਮੈਂ ਪਰਮਾਤਮਾ ਦੇ ਵਿਸ਼ਵਾਸ ਕਰਕੇ ਆਖਦਾ ਕਿ ਮੈਨੂੰ ਆਸ ਕਿ ਮੈਂ ਇਸ ਵੇਲੇ ਵੀ ਤਿੰਨ ਸੌ ਪ੍ਰੋਜੈਕਟ ਲਾਵਾਂਗਾ। ਮੇਰੇ ਚੇਅਰਮੈਨ ਰਹੇ ਇਸ ਪ੍ਰੋਜੈਕਟ ਦੇ ਕਾਲੜਾ ਸਾਹਿਬ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੇਰਾ ਵੀਰ ਜੀ ਵਿਗ ਜੀ, ਜਿਹਨੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ, ਮੈਂ ਸਦਾ ਇਹਦਾ ਰਿਣੀ ਰਹਾਂਗਾ। ਇਹ ਸਾਰਿਆਂ ਦੀ ਕਲੱਬਾਂ ਦੀ ਸਹਿਯੋਗ ਸਦਕਾ ਅੱਜ ਆਪਣਾ ਮਲਟੀਪਲ ਚ ਨਾਂ ਹੈ, ਇੰਡੀਆ ਚ ਨਾਂ ਹੈ।
ਸਰ, ਅੱਜ ਦੀ ਅਵਾਰਡ ਸੈਰੇਮਨੀ 'ਚ ਕਿੰਨੀਆਂ ਕਲੱਬਾਂ ਇੱਥੇ ਪਹੁੰਚੀਆਂ ਨੇ ਵਿਸ਼ੇਸ਼ ਤੌਰ ਤੇ?
ਵੱਡੀ ਗੱਲ ਇਹ ਕਿ ਮੈਂ ਇੱਕ ਸੌ ਵੀਹ ਕਲੱਬ ਦੇ ਪ੍ਰੋਜੈਕਟ ਬਣਾਏ ਸੀ, ਇੱਕ ਸੌ ਚੁਰੰਜਾ ਕਲੱਬਾਂ ਸੀ, ਇੱਕ ਸੌ ਵੀਹਾਂ ਦੇ ਆਪਾਂ ਬਣਾਏ ਸੀ ਅਵਾਰਡ, ਤੇ ਪਲੇਨ ਅਲੱਗ ਸੀ, ਅਵਾਰਡ ਵੀ ਲੱਗ ਗਏ। ਸਮਝ ਲਓ ਮੇਰੇ ਕੋਲ ਮੈਡਲ ਸੀ ਪੰਜਾਹ ਕੁ, ਉਹ ਵੀ ਲਾਤੇ, ਉਹ ਵੱਖਰੀਆਂ ਕਲੱਬਾਂ ਨੂੰ ਦੇ ਦਿੱਤੇ। ਜਿਹੜੇ ਪਲੇਨ ਸੀ, ਮੇਰੇ ਹਿਸਾਬ ਨਾਲ ਹੋ ਸਕਦਾ ਸਾਰਾ ਡਿਸਟ੍ਰਿਕਟ ਗੁਰੂ ਦੀ ਕਿਰਪਾ ਨਾਲ ਇੱਥੇ ਹਾਜ਼ਰੀ ਲਵਾ ਗਿਆ।
बेगोवाल आए हैं तो देखिए, एक बार मैं एक साल पहले आया था बेगोवाल में, जब रछपाल जी का टेन्योर शुरू हुआ था, तो इन्होंने कहा था सेवा कार्य कुछ हम लोग सामान बांट रहे हैं। तो उसमें मैंने देखा कि मतलब वो सेवा का इन्होंने जो बताया था, एक छोटा सा प्रोग्राम कर रहे हैं और वो एक तरीके का मेला था। करीब एक करोड़ से ऊपर का इन्होंने दान लगा रखा था, दान कर रहे थे और करीब मेरे ख्याल से हज़ार से ऊपर लोग थे। तो इतना बड़ा सेवा कार्य मैंने नहीं देखा। और सेवा का जो इनकी सोच है वो मतलब मैं कहूँ वो सोच बहुत ज़बरदस्त है कि जो भाई कहीं आप लोग देखते हैं कि छोटा सा कार्यक्रम करते हैं, चार कंबल बांट देते हैं और फ़ोटो खिंचवा देते हैं और कितनी जगह वो लोग डाल देते हैं। इन्होंने तो पच्चीस घर बनाए हैं, कितने लोगों को मतलब कहीं रोशनी दी है, कहीं कुछ दिया है, कहीं किसी का कैटरेक्ट का ऑपरेशन करवाया है, कहीं मेडिकल कैंप लगवाए हैं, दुनिया भर के इन्होंने प्रोग्राम करे। ऐसा गवर्नर मैंने आज तक नहीं देखा। और सच बताऊं, गवर्नर जो इन्होंने काम करा है उसका जो इनको मेडल मिला है, तो ये मल्टीपल में वाइस चेयरमैन के पद पे आज ये नियुक्त हो गए। एक तारीख से ये वाइस चेयरमैन के पद में है, तो इनको भी बहुत बहुत मैं बधाई देता हूँ, बड़ी शुभकामनाएं देता हूँ। बाकी आप बेगोवाल में देख रहे हैं कि कितना हुजूम है, कितना जोश और उत्साह देखने को मिला है। छह सौ अवार्ड में हैरान हूँ, मैंने आज तक छह सौ अवार्ड बंटते हुए नहीं देखे हैं, क्योंकि इनके साथियों ने, इनकी टीम ने काम करा है एक साथ मिलके, तो ही इतने अवार्ड बंटने संभव हुए। दूसरा मैं आपको बताऊं, एकमात्र एक ऐसी संस्था है ये, आपने देखा कितने बड़े बड़े अवार्ड बंटे, कितना बड़ा फंक्शन हो रहा है। ये एक ऐसी संस्था है जो कहीं से किसी से पैसा नहीं मिलता, कोई सरकारी या कहीं से हमें पेमेंट नहीं मिलती, ये हम लोगों का ही पैसा है और हम लोगों के ही काम आता है।